ਹਾਂਜੀ ਦੋਸਤੋ, ਕੀ ਹਾਲ ਚਾਲ? ਠੀਕ ਹੋ? ਹਾਂਜੀ, ਆਪਾਂ ਅੱਜ ਪਾਰਕ 'ਚ ਆਏ ਹਾਂ। ਥੋੜ੍ਹਾ ਘੁੰਮਣ ਦਾ ਮੌਕਾ ਮਿਲਿਆ, ਤੁਹਾਨੂੰ ਥੋੜ੍ਹਾ ਜਿਹਾ ਪਾਰਕ ਬਾਰੇ ਦਿਖਾਉਣੇ ਆ। ਪਾਰਕ ਦੇ ਵਿੱਚ ਕਿੰਨੇ ਸੋਹਣੇ ਸੋਹਣੇ ਬੂਟੇ ਲੱਗੇ ਹੋਏ ਨੇ। ਆ ਦੇਖੋ, ਕਿੰਨੀ ਵਧੀਆ ਗ੍ਰੀਨਰੀ ਹੈ ਇੱਥੇ। ਕਿੰਨੇ ਸੋਹਣੇ ਬੂਟੇ ਲੱਗੇ ਹੋਏ ਨੇ। ਇਹਨਾਂ ਨੂੰ ਸੰਭਾਲ ਕੇ ਰੱਖਣਾ ਚਾਹੀਦਾ। ਆ ਵੇਖੋ, ਨਾਮ ਪਤਾ ਨਹੀਂ ਇਹਦਾ ਕੀ ਹੈ। ਜੇ ਤੁਹਾਨੂੰ ਪਤਾ ਹੋਇਆ ਤਾਂ ਨਾਮ ਜ਼ਰੂਰ ਦੱਸਿਓ। ਆ ਉੱਪਰ ਵੀ ਦੇਖੋ, ਸੋਹਣੇ ਲੱਗੇ ਹੋਏ ਨੇ। ਤੇ ਆਹ ਗੁਲਦਾਉਦੀ ਹੈ, ਇਹਦਾ ਨਾਮ ਤਾਂ ਮੈਨੂੰ ਪਤਾ, ਇਹਦਾ ਨਾਮ ਪਤਾ ਨਹੀਂ ਕੀ ਹੈ। ਤੇ ਆਹ ਪਾਰਕ ਦੇ ਵਿੱਚ ਬੈਠਣ ਲਈ ਟੇਬਲ ਲਾਏ ਨੇ, ਬੈਂਚ ਲਗਾਏ ਹੋਏ ਨੇ। ਕੁਦਰਤ ਨੇ ਕਿੰਨੇ ਸੋਹਣੇ ਰੰਗਾਂ ਦੇ ਵਿੱਚ ਸਾਨੂੰ ਬੂਟੇ ਦਿੱਤੇ ਨੇ, ਫੁੱਲ ਦਿੱਤੇ ਨੇ, ਤਾਂ ਜੋ ਅਸੀਂ ਆਨੰਦਿਤ ਹੋ ਸਕੀਏ। ਇਹਨਾਂ ਦੀ ਸਾਂਭ ਸੰਭਾਲ ਕਰਨਾ ਸਾਡੀ ਜ਼ਿੰਮੇਵਾਰੀ ਬਣ ਜਾਂਦੀ ਹੈ। ਹਾਂਜੀ, ਆਪਾਂ ਆ ਗਏ ਪਾਰਕ ਚੋਂ ਤੇ ਆਹ ਦੇਖੋ ਨਾ, ਚਾਬੀ ਸਿੱਟਤੀ ਨੀਚੇ। ਸਾਰਾ ਸਮਾਨ ਮੈਨੂੰ ਚੁਕਾ ਦਿੰਦਾ। ਡਿੱਗੀ ਦੇ ਵਿੱਚ ਜਿੰਨਾ ਸਮਾਨ ਹੁੰਦਾ, ਸਾਰਾ ਮੈਨੂੰ ਚੱਕਣਾ ਪੈਂਦਾ। ਤੇ ਹੁਣ ਮੈਂ ਗੇਟ ਖੋਲ੍ਹਦੀ ਹਾਂ। ਗੇਟ ਖੋਲ੍ਹ ਕੇ ਰੋਟੀ ਸਬਜ਼ੀ ਬਣਾਵਾਂਗੇ ਆਪਾਂ। ਰੋਟੀ ਸਬਜ਼ੀ ਤੋਂ ਬਾਅਦ ਫਿਰ ਤੁਹਾਨੂੰ ਲੋਕ ਗੀਤ ਸੁਣਾਵਾਂਗੇ। ਪਹਿਲਾਂ ਮੈਂ ਕਿਹਾ ਚੱਲ ਜੁੱਤੇ ਨੀਚੇ ਇੱਥੇ ਹੀ ਗੇਟ ਤੇ ਉਤਾਰ ਦਈਏ, ਕਿਉਂਕਿ ਮਿੱਟੀ ਲੱਗੀ ਹੁੰਦੀ ਹੈ ਨਾ, ਕਾਫੀ ਮਿੱਟੀ ਹੁੰਦੀ ਹੈ ਪੈਰਾਂ ਨਾਲ, ਹੈ ਨਾ। ਤੇ ਸਫਾਈ ਕਰਕੇ ਗਈ ਸੀ, ਹੁਣ ਪਹਿਲਾਂ ਝਾੜੂ ਪੋਚਾ ਲਾਇਆ, ਹੁਣ ਫਿਰ ਪਾਰਕ ਗਏ, ਪਾਰਕ ਤੋਂ ਘਰੇ ਆਏ ਆ ਤੇ ਹੁਣ ਆਪਾਂ ਬਣਾਵਾਂਗੇ ਸਬਜ਼ੀ ਰੋਟੀ। ਇਹ ਮੰਗਦਾ ਹੈ ਚੌਕੋਸ। ਚੌਕੋਸ ਇਹਨੂੰ ਦੇਣੀਆਂ ਨਹੀਂ ਆਪਾਂ ਨੇ, ਇਹਨੂੰ ਦੇਵਾਂਗੇ ਆਪਾਂ ਮਸਰੀ ਮੂੰਗੀ, ਮਸਰੀ ਮੂੰਗੀ।
ਦੇਣੀਆਂ ਪੈਣਗੀਆਂ। ਮੂੰਗੀ ਮਸਰੀ ਹੁੰਦਾ।
ਹਾਂਜੀ, ਆਪਾਂ ਬਣਾਵਾਂਗੇ ਮਸ਼ਰੂਮ। ਮਸ਼ਰੂਮ ਲਿਫਾਫੇ ਚੋਂ ਕੱਢ ਕੇ ਆਪਾਂ ਨੇ ਡੋਂਗੇ 'ਚ ਪਾ ਲਈ ਤੇ ਹੁਣ ਇਹਦੇ ਵਿੱਚੋਂ ਪਾਣੀ ਗਰਮ ਹੋ ਰਿਹਾ। ਪਾਣੀ ਉਬਲ ਗਿਆ, ਪਾਣੀ ਪਾਵਾਂਗੇ ਇਹਦੇ ਵਿੱਚ। ਪਾਣੀ ਪਾ ਕੇ ਇਹਨੂੰ ਕੀ ਕਰਾਂਗੇ, ਧੋ ਲਾਂਗੇ ਥੋੜ੍ਹਾ ਜਿਹਾ। ਪਾਣੀ ਪਾ ਕੇ ਜਦੋਂ ਧੋ ਲਿਆ ਇਹਨੂੰ ਸਾਫ਼ ਕਰਕੇ, ਫਿਰ ਉਸ ਤੋਂ ਬਾਅਦ ਦੇ ਵਿੱਚ ਸਾਫ਼ ਕਰਕੇ ਕੱਟ ਕੇ ਫਿਰ ਡਰਾਈ ਕਰੂੰ ਗੈਸ ਤੇ ਰੱਖ ਕੇ। ਹਾਂਜੀ, ਗੈਸ ਚਲਾਤਾ, ਫਰਾਈ ਪੈਨ ਰੱਖ ਲਿਆ ਤੇ ਆਪਣੇ ਮਸ਼ਰੂਮ ਕੱਟ ਲਈ। ਮਸ਼ਰੂਮ ਕੱਟ ਕੇ ਹੁਣ ਇਹਦੇ ਵਿੱਚ ਪਾ ਦਾਂਗੇ ਤੇ ਹੌਲੀ ਹੌਲੀ ਇਹ ਕੀ ਹੈ, ਡਰਾਈ ਹੋ, ਹੌਲੀ ਹੌਲੀ ਇਹਨੂੰ ਡਰਾਈ ਕਰਾਂਗੇ ਆਪਾਂ। ਪਾਣੀ ਸੁੱਕ ਜੂ, ਫਿਰ ਵਧੀਆ ਤੜਕਾ ਲਗਾ ਕੇ ਮਸ਼ਰੂਮ ਨੂੰ ਥੋੜ੍ਹੇ ਟਾਈਮ ਲਈ, 5 ਕੁ ਮਿੰਟ ਦੇ ਵਿੱਚ ਆਪਾਂ ਢੱਕ ਦਾਂਗੇ।
ਹਾਂਜੀ, ਤੜਕਾ ਲਗਾ ਰਹੇ ਹਾਂ। ਤੇਲ ਪਾਤਾ ਇਹਦੇ ਵਿੱਚ ਸਰ੍ਹੋਂ ਦਾ, ਤੇ ਇਹਨੂੰ ਕੜ੍ਹ ਜਾਣ ਥੋੜ੍ਹੀ ਦੇਰ, ਹੈ ਨਾ, ਨਹੀਂ ਤਾਂ ਸਮੈਲ ਆਉਂਦੀ ਰਹਿੰਦੀ ਹੈ ਕੱਚੇ ਤੇਲ ਦੀ। ਤੇ ਇਹਨੂੰ ਕਾੜ੍ਹ ਕੇ ਫਿਰ ਆਪਾਂ ਥੋੜ੍ਹੀ ਦੇਰ ਗੈਸ ਬੰਦ ਕਰਾਂਗੇ, ਨਹੀਂ ਤਾਂ ਛਣ ਛਣ ਬਹੁਤ ਹੋਊ ਜਦੋਂ ਆਪਾਂ ਪਿਆਜ਼ ਪਾਵਾਂਗੇ ਵਿੱਚ। ਤੇ ਇਹਨੂੰ ਥੋੜ੍ਹੀ ਦੇਰ ਕੜ੍ਹਨ ਦਿਓ ਤੇਲ ਨੂੰ। ਅਸੀਂ ਅਕਸਰ ਸਬਜ਼ੀ ਬਣਾਉਣ ਦੇ ਲਈ ਜਾਂ ਦਾਲ ਬਣਾਉਣ ਦੇ ਲਈ ਸਰ੍ਹੋਂ ਦਾ ਤੇਲ ਦੀ ਵਰਤੋਂ ਕਰਦੇ ਹਾਂ। ਕੀ ਇਹ ਸਹੀ ਹੈ ਸਿਹਤ ਲਈ? ਤੁਸੀਂ ਵੀ ਦੱਸਿਓ, ਤੁਸੀਂ ਸਰ੍ਹੋਂ ਦਾ ਤੇਲ ਵਰਤਦੇ ਹੋ ਜਾਂ ਕੋਈ ਰਿਫਾਈਨਡ ਵਗੈਰਾ ਵਰਤਦੇ ਹੋ, ਦੇਸੀ ਘੀ ਵਰਤਦੇ ਹੋ, ਇਹ ਵੀ ਦੱਸਿਆ ਕਰੋ। ਤੇਲ 'ਚੋਂ ਕਾਫੀ ਭਾਫਾਂ ਨਿਕਲਣ ਲੱਗ ਗਈਆਂ, ਇਹਦੀ ਸਮੈਲ ਆਊਗੀ। ਪਹਿਲਾਂ ਆਪਾਂ ਨੂੰ ਐਗਜ਼ੌਸਟ ਫੈਨ ਲਾ ਦੇਣਾ ਚਾਹੀਦਾ। ਚਿਮਣੀ ਜਿਹੜੀ ਹੈਗੀ ਬਹੁਤ ਖੜਕਾ ਕਰਦੀ ਹੈ, ਚਿਮਣੀ ਤੋਂ ਮੈਨੂੰ ਬਹੁਤ ਖਿਝ ਚੜ੍ਹਦੀ ਆ। ਆਪਾਂ ਐਗਜ਼ੌਸਟ ਫੈਨ ਹੀ ਲਗਾ ਲੈਣੇ ਆ ਬਸ। ਚੱਲ ਪਿਆ ਐਗਜ਼ੌਸਟ ਫੈਨ। ਥੋੜ੍ਹੀ ਦੇਰ ਤੁਹਾਨੂੰ ਆਵਾਜ਼ ਦੇ ਵਿੱਚ ਵੀ ਪ੍ਰੋਬਲਮ ਆਊਗੀ, ਹੈ ਨਾ, ਤੁਹਾਨੂੰ ਇਹਦੀ ਐਗਜ਼ੌਸਟ ਫੈਨ ਦੀ ਜਿਹੜੀ ਆਵਾਜ਼ ਜ਼ਿਆਦਾ ਆਊਗੀ। ਨਹੀਂ ਤਾਂ ਜੇ ਸਮੈਲ ਆਈ ਫਿਰ ਆਪਾਂ ਨੂੰ ਘਰੇ ਝਿੜਕਾਂ ਪੈਣਗੀਆਂ ਵੀ ਸਾਰੇ ਘਰ ਦੇ ਵਿੱਚ ਸਮੈਲ ਆ ਗਈ ਤੇਲ ਦੀ। ਤੇਲ ਕੱਢਣ ਵਾਲਾ ਆਪਣਾ। ਹੁਣ ਇਹਨੂੰ ਆਪਾਂ ਥੋੜ੍ਹੀ ਦੇਰ ਬੰਦ ਕਰਾਂਗੇ, ਫਿਰ ਤੜਕਾ ਲਾ ਕੇ ਫਿਰ ਉਹ ਤੋਂ ਬਾਅਦ 'ਚ ਤੁਹਾਡੇ ਲਈ ਲੋਕ ਗੀਤ ਤਿਆਰ ਕਰਾਂਗੇ। ਹਾਂਜੀ, ਮਸ਼ਰੂਮ ਬਣ ਕੇ ਤਿਆਰ ਹੋ ਗਈ। ਆਜੋ ਆਪਾਂ ਖਾਈਏ ਇਸ ਨੂੰ। ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੀ ਕਚਹਿਰੀ ਦੇ ਵਿੱਚ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਪੂਰੇ ਦਿਨ ਦੇ ਰੁਝੇਵਿਆਂ ਦੇ ਵਿੱਚੋਂ ਥੋੜ੍ਹਾ ਜਿਹਾ ਵਕਤ ਕੱਢ ਲਿਆ ਲੋਕ ਗੀਤਾਂ ਦੇ ਲਈ, ਤੇ ਅੱਜ ਫਿਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ। ਉਮੀਦ ਕਰਦੇ ਹਾਂ ਤੁਸੀਂ ਇਸ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਿਓਗੇ, ਆਪ ਵੀ ਗਾਓਗੇ ਤੇ ਆਪਣੇ ਬੱਚਿਆਂ ਨੂੰ ਵੀ ਸਿਖਾਓਗੇ। ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਨਾਂ ਲੋਕ ਗੀਤਾਂ ਨੂੰ ਸਾਂਭ ਸੰਭਾਲ ਕੇ ਰੱਖੋਗੇ, ਤਾਂ ਜੋ ਅਸੀਂ ਆਪਣੇ ਵਿਰਸੇ ਨੂੰ ਆਉਣ ਵਾਲੇ ਜਿਹੜੀ ਜਨਰੇਸ਼ਨ ਹੈ ਉਹਨਾਂ ਤੱਕ ਅਪੜਾ ਸਕੀਏ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਨੀਲੇ ਘੋੜੇ ਵਾਲਿਆ ਵੇ ਬੀਬਾ, ਲਾਲ ਦੁਸ਼ਾਲੇ ਵਾਲਿਆ ਵੇ, ਸੱਚ ਦੱਸ ਜਾਣਾ ਗੋਰੀ ਨੂੰ ਜੀ ਤੁਸਾਂ ਕਿਹੜਾ ਪੱਤਣ ਮੱਲਿਆ ਏ। ਤੁਸਾਂ ਕੀ ਪੁੱਛਣਾ ਗੋਰੀਏ ਨੀ ਜਿਨ੍ਹਾਂ ਮਾਪਿਆਂ ਦਾ ਦਰ ਮੱਲਿਆ ਏ। ਪੁੱਛਣ ਮਾਵਾਂ ਸਾਡੀਆਂ ਨੀ ਜਿਨ੍ਹਾਂ ਕੱਢ ਕਲੇਜੜਾ ਘੱਲਿਆ ਏ। ਮਾਵਾਂ ਕੀ ਪੁੱਛਣਾ ਸੋਹਣਿਆ ਵੇ, ਜਿਨ੍ਹਾਂ ਪੁੱਤ ਖੱਟਣ ਨੂੰ ਘੱਲਿਆ ਏ। ਪੁੱਛਣ ਸਾਡੇ ਵਰਗੀਆਂ ਵੇ, ਜਿਨ੍ਹਾਂ ਮਾਪਿਆਂ ਦਾ ਦਰ ਮੱਲਿਆ ਏ। ਤੁਸਾਂ ਕੀ ਪੁੱਛਣਾ ਗੋਰੀਏ ਨੀ, ਜਿਹੜੀਆਂ ਜਾਏ ਸਹੇਲੀਆਂ ਰਲੀਆਂ ਨੀ। ਪੁੱਛਣ ਭੈਣਾਂ ਸਾਡੀਆਂ ਨੀ, ਜਿਹੜੀਆਂ ਕੱਲੀਆਂ ਸਹੁਰੇ ਚੱਲੀਆਂ ਨੀ। ਭੈਣਾਂ ਕੀ ਪੁੱਛਣਾ ਸੋਹਣਿਆ ਵੇ, ਜਿਹੜੀਆਂ ਲੱਦ ਪੱਥ ਘਰ ਨੂੰ ਚੱਲੀਆਂ ਵੇ। ਪੁੱਛਣਾ ਸਾਡੇ ਵਰਗੀਆਂ ਨੇ, ਜਿਨ੍ਹਾਂ ਕੱਲੀਆਂ ਸੇਜਾਂ ਮੱਲੀਆਂ ਵੇ। ਤੁਸਾਂ ਕੀ ਪੁੱਛਣਾ ਗੋਰੀਏ ਨੀ, ਜਿਨ੍ਹਾਂ ਲਾਵਾਂ ਦਾ ਹੱਕ ਨਾ ਮੋੜਿਆ ਨੀ। ਪੁੱਛਣ ਭਾਬੀਆਂ ਸਾਡੀਆਂ ਨੀ, ਜਿਨ੍ਹਾਂ ਸੁਰਮਾ ਪਾ ਕੇ ਤੋਰਿਆ ਨੀ। ਉਹਨਾਂ ਕੀ ਪੁੱਛਣਾ ਸੋਹਣਿਆ ਵੇ, ਜਿਹੜੀਆਂ ਕੰਤਾਂ ਦੇ ਸੰਗ ਹੱਸੀਆਂ ਵੇ। ਪੁੱਛਣ ਸਾਡੇ ਵਰਗੀਆਂ ਵੇ, ਜਿਹੜੀਆਂ ਦੋ ਦਿਨ ਹੱਸ ਕੇ ਨਾ ਵਸੀਆਂ ਵੇ। ਨੀਲੇ ਘੋੜੇ ਵਾਲਿਆ ਵੇ ਬੀਬਾ, ਲਾਲ ਦੁਸ਼ਾਲੇ ਵਾਲਿਆ ਵੇ। ਸੱਚ ਦੱਸ ਜਾਣਾ ਗੋਰੀ ਨੂੰ ਜੀ, ਤੁਸਾਂ ਕਿਹੜਾ ਪੱਤਣ ਮੱਲਿਆ ਏ?